Audio Jungle.
ਨਗਰ ਪੰਚਾਇਤ ਸ਼ਾਹਕੋਟ ਦੀਆਂ ਚੋਣਾਂ 'ਚ ਕਾਂਗਰਸ ਪਾਰਟੀ ਵੱਲੋਂ ਖੜ੍ਹੇ ਕੀਤੇ ਗਏ ਉਮੀਦਵਾਰਾਂ ਅਤੇ ਉਨ੍ਹਾਂ ਦੇ ਸਮਰਥਕਾਂ ਨੂੰ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਪੁਲਿਸ ਅਧਿਕਾਰੀਆਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਜਿਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਵਿਧਾਇਕ ਹਲਕਾ ਸ਼ਾਹਕੋਟ ਨੇ ਪ੍ਰੈਸ ਮਿਲਣੀ ਦੌਰਾਨ ਕੀਤਾ। ਇਸ ਮੌਕੇ ਉਨ੍ਹਾਂ ਨਾਲ ਵੱਖ-ਵੱਖ ਵਾਰਡਾਂ ਤੋਂ ਖੜ੍ਹੇ ਉਮੀਦਵਾਰ, ਵੱਡੀ ਗਿਣਤੀ 'ਚ ਪਾਰਟੀ ਆਗੂ ਤੇ ਵਰਕਰ ਮੌਜੂਦ ਸਨ। ਵਿਧਾਇਕ ਸ਼ੇਰੋਵਾਲੀਆ ਨੇ ਕਿਹਾ ਕਿ ਹਾਰ ਜਿੱਤ ਵੋਟਰਾਂ ਦੇ ਹੱਥ ਵਿੱਚ ਹੈ, ਪਰ ਆਪ ਆਗੂ ਕਾਂਗਰਸੀ ਉਮੀਦਵਾਰਾਂ, ਉਨ੍ਹਾਂ ਦੇ ਪਰਿਵਾਰਕ ਮੈਂਬਰਾਂ ਤੇ ਸਮਰਥਕਾਂ ਨੂੰ ਧਮਕੀਆਂ ਦੇ ਰਹੇ ਹਨ, ਜਿਸ ਵਿੱਚ ਪੁਲਿਸ ਅਧਿਕਾਰੀ ਵੀ ਆਪ ਆਗੂਆਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੇ ਹਨ। ਉਨ੍ਹਾਂ ਕਿਹਾ ਕਿ ਇਸ ਤੋਂ ਸਾਬਤ ਹੁੰਦਾ ਹੈ ਕਿ ਆਪ ਆਗੂ ਬੁਖਲਾਹਟ ਵਿੱਚ ਹਨ ਤੇ ਧੱਕੇ ਨਾਲ ਚੋਣਾਂ ਜਿੱਤਣਾ ਚਾਹੁੰਦੇ ਹਨ। ਉਨ੍ਹਾਂ ਕਿਹਾ ਕਿ ਕਿਸੇ ਵੀ ਉਮੀਦਵਾਰ ਜਾਂ ਵੋਟਰ ਨਾਲ ਧੱਕਾ ਨਹੀਂ ਹੋਣ ਦਿੱਤਾ ਜਾਵੇਗਾ। ਉਨ੍ਹਾਂ ਕਿਹਾ ਕਿ ਇਸ ਸਬੰਧੀ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ। ਇਸ ਦੇ ਬਾਵਜੂਦ ਵੀ ਕਿਸੇ ਨੇ ਧੱਕਾ ਕੀਤਾ ਤਾਂ ਪ੍ਰਸ਼ਾਸਨ ਖਿਲਾਫ ਧਰਨਾ ਦਿੱਤਾ ਜਾਵੇਗਾ। ਉਨ੍ਹਾਂ ਸ਼ਾਹਕੋਟ ਦੇ ਸਮੂਹ ਵਾਰਡਾਂ ਦੇ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਬਿਨਾਂ ਕਿਸੇ ਡਰ ਦੇ ਆਪਣੀ ਵੋਟ ਦਾ ਇਸਤੇਮਾਲ ਕਰਨ, ਤਾਂ ਜੋ ਕਾਂਗਰਸ ਪਾਰਟੀ ਦੀ ਕਮੇਟੀ ਬਣਾ ਕੇ ਸ਼ਹਿਰ ਦਾ ਵਿਕਾਸ ਕੀਤਾ ਜਾ ਸਕੇ।
ਜਿਹੜੀ ਪ੍ਰੈਸ ਕਾਨਫਰੰਸ ਅੱਜ ਸ਼ਾਹਕੋਟ ਦੇ ਵਿੱਚ ਸਾਰੇ ਐਮਸੀ ਸਾਹਿਬਾਨਾਂ ਨੂੰ ਨਾਲ ਲੈ ਕੇ ਰੱਖੀ ਆ, ਜਿਹੜੇ ਚੋਣ ਲੜ ਰਹੇ ਆ ਸਾਡੇ ਐਮਸੀ, ਔਰ ਉਹਦੇ ਉਹ- ਉਹਦਾ ਮਕਸਦ ਇਹ ਸੀ, ਏਜੰਡਾ ਇਹ ਸੀ ਅੱਜ ਦਾ ਵੀ ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਆ, ਉਹ ਸਾਡੇ ਕੈਂਡੀਡੇਟਾਂ ਨੂੰ ਸਿੱਧੇ ਫੋਨ ਕਰਕੇ ਉਹਨਾਂ ਨੂੰ ਥ੍ਰੈਟ ਕਰ ਰਹੇ ਆ ਔਰ ਨਾਲ ਸਾਡੇ ਇੱਥੋਂ ਦੇ ਸ਼ਾਹਕੋਟ ਦੇ ਡੀਐਸਪੀ ਚਾਹੇ ਐਸਐਚਓ ਆ, ਅ, ਸੱਜਿਓਂ ਖੱਬਿਓਂ ਸੁਨੇਹੇ ਭੇਜ ਰਹੇ ਆ ਸਾਡੇ ਬੰਦਿਆਂ ਨੂੰ ਵੀ ਤੁਹਾਡੇ ਤੁਹਾਨੂੰ ਖਿੱਚ ਕੇ ਲਿਜਾ ਕੇ ਥਾਣੇ ਤੁਹਾਡੇ ਤੇ ਕਾਰਵਾਈ ਕਰਾਂਗੇ। ਸੋ ਡਰ ਜਿਹਾ ਮਾਹੌਲ ਬਣਾ ਰਹੇ ਆ, ਪਰ ਸਾਡੇ ਕੈਂਡੀਡੇਟ ਸਾਰੇ ਹੀ ਆਪਦੀ ਲੜਾਈ ਵੱਡੀ ਪੱਧਰ ਤੇ ਲੜ ਰਹੇ ਆ, ਲੋਕਾਂ ਦਾ ਪਿਆਰ ਮਿਲ ਰਿਹਾ। ਔਰ ਅੱਜ ਜਿਹੜੀ ਆਮ ਆਦਮੀ ਪਾਰਟੀ ਉਹ ਬੁਖਲਾਹਟ ਦੇ ਵਿੱਚ ਆ। ਕਿੱਥੇ ਕੈਂਡੀਡੇਟਾਂ ਨੂੰ ਧਮਕਾਇਆ ਜਾਂਦਾ, ਉੱਥੇ ਕਾਰੋਬਾਰੀ ਬੰਦਿਆਂ ਨੂੰ ਵੀ ਧਮਕਾਇਆ ਜਾਂਦਾ। ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਬੇਨਤੀ ਕਰਦਾ ਵੀ ਇਹਨਾਂ ਦੇ ਜਿਹੜੀ ਗੁੰਡਾਗਰਦੀ ਆ, ਉਹਦਾ ਜਵਾਬ ਵੋਟ ਦੇ ਨਾਲ ਦਿਓ ਤੇ ਕਾਂਗਰਸ ਪਾਰਟੀ ਦੇ ਸਾਰੇ ਹੀ ਕੈਂਡੀਡੇਟਾਂ ਨੂੰ ਤਕੜੇ ਹੋ ਕੇ ਸਮਰਥਨ ਕਰੋ ਤੇ ਕਮੇਟੀ ਇੱਥੇ ਨਗਰ ਪੰਚਾਇਤ ਕਾਂਗਰਸ ਪਾਰਟੀ ਦੀ ਬਣਾ ਕੇ ਤੇ ਫਿਰ ਤੁਹਾਨੂੰ ਸ਼ਹਿਰ ਵਾਸੀਆਂ ਨੂੰ ਅਮਨ ਸ਼ਾਂਤੀ ਦਾ ਅ, ਜਿਹੜਾ ਰਸਤਾ ਉਹ ਮੈਂ ਦਿਖਾਊਂਗਾ, ਮੈਂ ਮੈਂ ਆਪਣੀ ਜ਼ਿੰਮੇਵਾਰੀ ਲੈਣਾ।
ਠੀਕ ਹੈ। ਜੇਕਰ ਤੁਹਾਨੂੰ ਹੁਣ ਕੋਈ ਧਮਕੀ ਮਿਲਦੀ ਹੈਗੀ ਤੇ ਕੀ ਕਾਰਵਾਈ ਹੈਗੀ?
ਧਮਕੀ ਮੈਂ ਰਾਤ ਉੱਚ ਅਫਸਰਾਂ ਦੇ ਧਿਆਨ ਵਿੱਚ ਲੈ ਕੇ ਆਂਦਾ, ਜਦੋਂ ਰੇਸ਼ਮ ਜੀ ਨੇ ਮੈਨੂੰ ਰਾਤ ਦੱਸਿਆ ਵੀ ਇੱਦਾਂ ਸਾਨੂੰ ਕਿਹਾ ਗਿਆ, ਤੇ ਮੈਂ ਜੇ ਹੁਣ ਕੋਈ ਆਈ ਬਾਜ ਨਾ ਆਏ ਤੇ ਮੈਂ ਜ਼ਰੂਰ ਉੱਤੇ ਅਸੀਂ ਜੇ ਕੋਈ ਕਿਸੇ ਨੂੰ ਫੇਰ ਧਮਕੀ ਦਿੱਤੀ, ਅਸੀਂ ਰਿਟਨ ਦਵਾਂਗੇ ਲਿਖ ਕੇ ਤੇ ਕਾਰਵਾਈ ਕਰਾਵਾਂਗੇ। ਔਰ ਅਸੀਂ ਉੱਚ ਅਫਸਰਾਂ ਨੂੰ ਇਹ ਵੀ ਧਿਆਨ ਵਿੱਚ ਲਿਆ ਜਾਂਦਾ ਵੀ ਤੁਸੀਂ ਇੱਥੇ ਜਿਹੜੀ ਗੁੰਡਾਗਰਦੀ ਦਾ ਨਾਚ ਜਿਹੜਾ ਇਹ ਕਰਨ ਨੂੰ ਫਿਰਦੇ ਆ, ਉਹਦਾ ਸਮੇਂ ਤੋਂ ਪਹਿਲਾਂ ਪ੍ਰਬੰਧ ਕਰ ਲਿਓ। ਕੱਲ੍ਹ ਨੂੰ ਅਸੀਂ ਅਗਾਊਂ ਹੀ ਤੁਹਾਨੂੰ ਇਹ ਗੱਲਾਂ ਦੱਸ ਰਹੇ ਹਾਂ।